ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਤਾਂ ਫਿਊਚਰ ਕਲਾਸਿਸ ਅੱਜ ਫਿਰ ਤੋਂ ਤੁਹਾਡੇ ਲਈ ਲੈ ਕੇ ਆਇਆ ਹੈ ਪੰਜਾਬ ਜੀਕੇ ਦੇ ਨਾਲ ਜੁੜੀ ਹੋਈ ਇੱਕ ਧਾਰਮਿਕ ਜਾਣਕਾਰੀ। ਹਾਂਜੀ, ਤਾਂ ਆਪਾਂ ਗੱਲ ਕਰਦੇ ਹਾਂ ਪੰਜਾਬ ਦੇ ਲੇਟੈਸਟ ਡਿਸਟ੍ਰਿਕਟ, ਬਿਲਕੁਲ ਨਵੇਂ ਹੋਏ ਬਣੇ ਹੋਏ ਜ਼ਿਲ੍ਹੇ ਮਲੇਰਕੋਟਲਾ ਬਾਰੇ। ਹਾਂਜੀ, ਤਾਂ ਮਲੇਰਕੋਟਲਾ ਦੇ ਵਿੱਚ ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਤਾਂ ਪੀਰ ਹੈਦਰ ਸ਼ੇਖ, ਮੁਸਲਿਮ ਪੀਰ, ਪੀਰ ਹੈਦਰ ਸ਼ੇਖ ਜੀ ਦੀ ਦਰਗਾਹ ਬਣੀ ਹੋਈ ਹੈ, ਜੋ ਤੁਹਾਡੇ ਸਾਹਮਣੇ ਹੈ ਇਸ ਦੀ ਇਮੇਜ। ਇੱਥੇ ਹਰ ਸਾਲ ਬਹੁਤ ਭਾਰੀ ਮੇਲਾ ਲੱਗਦਾ ਹੈ ਬਾਬਾ ਹੈਦਰ ਸ਼ੇਖ ਜੀ ਦੀ ਦਰਗਾਹ ਦੇ ਉੱਤੇ। ਦੂਜਾ, ਅਗਰ ਗੱਲ ਕਰੀਏ, ਮੁਸਲਮਾਨਾਂ ਦੀ ਪੋਪੂਲੇਸ਼ਨ ਇਸ ਜ਼ਿਲ੍ਹੇ ਦੇ ਵਿੱਚ ਸਭ ਨਾਲੋਂ ਜ਼ਿਆਦਾ ਹੈ। ਅਗਰ ਏਰੀਆ ਵਾਈਜ਼ ਦੇਖੀਏ ਤਾਂ ਪੰਜਾਬ ਦਾ ਬਿਲਕੁਲ ਛੋਟਾ ਜ਼ਿਲ੍ਹਾ ਹੈ ਮਲੇਰਕੋਟਲਾ ਅਤੇ ਇਸ ਮਲੇਰਕੋਟਲੇ ਨੂੰ ਫੁੱਲਾਂ ਦਾ ਗੁਲਦਸਤਾ ਵੀ ਬੋਲਿਆ ਜਾਂਦਾ ਹੈ। ਸੋ ਇੰਨੀ ਸਾਰੀ ਜਾਣਕਾਰੀ ਤੁਹਾਡੇ ਨਾਲ ਸ਼ੇਅਰ ਫਿਊਚਰ ਕਲਾਸਿਸ ਕੀਤੀ। ਹੁਣ ਤੁਸੀਂ ਮੈਨੂੰ ਕਮੈਂਟਾਂ ਦੇ ਵਿੱਚ ਇਹ ਦੱਸਣਾ ਹੈ ਕਿ ਇਹ ਮਲੇਰਕੋਟਲਾ ਸੰਗਰੂਰ ਤੋਂ ਅਲੱਗ ਹੋ ਕੇ ਕਿਹੜੀ ਡੇਟ ਨੂੰ ਆਪਣਾ 23ਵਾਂ ਜ਼ਿਲ੍ਹਾ ਬਣ ਕੇ ਆਪਣੇ ਸਾਹਮਣੇ ਆਇਆ ਸੀ। ਧੰਨਵਾਦ।